ਸਾਬ ਜੰਦਰ ਜੋ ਰਮਾਲੇ ਚੜਾਏ ਜਾਂਦੇ ਨੇ ਜੀ ਤੇ ਮੇਰਾ ਸਵੇਰ ਮਾਨ ਵਿੱਚ ਇੱਕ ਗੱਲ ਆ ਰਹੀ ਸੀ ਕਿ ਮੈਂ ਗੱਲ ਕਰਾਂ ਜੀ ਰਮਾਲੇ ਬਹੁਤ ਬੇਕਦਰਹੀ ਹੋ ਰਿਹਾ ਗਿਆ ਬੜੀ ਲੁੱਟ ਖਸੁੱਟ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਰਮਾਲੇ ਵੇਚਣ ਵਾਲੇ ਕਰ ਰਹੇ ਨੇ ਰਮਾਲੇ ਬਣਾਉਣ ਵਾਲੇ ਕਰ ਰਹੇ ਨੇ ਇੱਕ ਇੱਕ ਪਲਕ ਨੂੰ ਕੱਟ-ਕੱਟ ਕੇ ਦੋ-ਦੋ ਪਲਕਾਂ ਬਣਾ ਕੇ ਰੈਦ ਖੂਨ ਜਿਹੜੀ ਹੈ ਰੈਦ ਖੂਨ ਦੇ ਰਮਾਲੇ ਬਣਾ ਕੇ ਤੇ ਸੰਗਤ ਨੂੰ ਵੇਚ ਕੇ ਉਹਨਾਂ ਦੀ ਆਰਥਿਕ ਲੁੱਟ ਕੀਤੀ ਜਾ ਰਹੀ ਹੈ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੀ ਕਿਰਤ ਕਮਾਈ ਨੂੰ ਅਜ਼ਾਇਨ ਨਾ ਕਰੋ ਜੀ ਉਹਦਾ ਉਜਾੜਾ ਨਾ ਕਰੋ ਉਸ ਪੈਸੇ ਨੂੰ ਇਹ ਜਿਹੜਾ ਕਾਰਜਾਂ ਵਾਸਤੇ ਵਰਤੋ ਜਿੱਥੇ ਸੰਗਤ ਨੂੰ ਜ਼ਰੂਰਤ ਹੈ ਉਹ ਉਸ ਪੈਸੇ ਜਿਹੜਾ ਸੀਐਸ ਪਾਸੇ ਵੱਲੋਂ ਵਰਤੀ ਜੇ ਸਾਡੇ ਭੈਣ ਭਰਾ ਜਿਹੜੇ ਨੇ ਇਹ ਦੁਬਾਰਾ ਤੋਂ ਪੈਰਾ ਸਰਕਾਰੀ ਹੋ ਸਕਦੇ ਆ ਇਸ ਕਰਕੇ ਘੱਟ ਤੋਂ ਘੱਟ ਜਿਹੜੇ ਨੇ ਰੁਮਾਲੇ ਵੇਟ ਕੀਤੇ ਜਾਣ ਉਹ ਬਦਬੂਦਾਰ ਰੁਮਾਲੇ ਵਿੱਚ ਜਾਂਦੇ ਨੇ ਜਿਨ੍ਹਾਂ ਵਿੱਚ ਬੜੇ ਬਦਬੂਦਾਰ ਗੱਤੇ ਜੀ ਗੇਲੇ ਪ੍ਰਿੰਟਿੰਗ ਹੋਈ ਹੁੰਦੀ ਹੈ ਉਵੇਂ ਜੋੜ ਕੇ ਰੱਖ ਰੱਖ ਤੇ ਜਾਂਦੇ ਨੇ ਜਿਹੜੇ ਖੋਲਿਆ ਖੋਲਦੇ ਵੀ ਨਹੀਂ ਇੰਨੀ ਜ਼ਿਆਦਾ ਆਰਥਿਕ ਲੁੱਟ ਕੀਤੀ ਜਾ ਰਹੀ ਹੈ ਕਿ ਸਾਨੂੰ ਉਸ ਤੋਂ ਬਚਣਾ ਚਾਹੀਦਾ ਹੈ ਐਸੀ ਫਜ਼ੂਲ ਖਰਚੀ ਕਰ ਠੰਗੁਰੇਦ ਕਰਨਾ ਚਾਹੀਦਾ ਉਸ ਪੈਸੇ ਨੂੰ ਐਸੀ ਸਮਾਜ ਭਲਾਈ ਦੇ ਕਾਰਜਾਂ ਵਾਸਤੇ ਪੰਥਕਾਰ ਦਾ ਵਾਸਤੇ ਵਰਤਣਾ ਦਾ ਲਫਨ ਕਰੀਏ ਔਰ ਇਹਨਾਂ ਕਾਜਾਂ ਵਿੱਚ ਬਣ ਦਾ ਜ਼ਰੂਰ ਆਪਣਾ ਜੁਰਮਾ ਸਿੰਘ ਸਾਹਿਬ ਤੋਂ ਇਹ ਬੜੀ ਵੱਡੀ ਚੋਟ ਕੀਤੀ ਆ ਔਰ ਕਿਉਂਕਿ ਬੜਾ ਵੱਡਾ ਧੰਦਾ ਜਿਹੜਾ ਕੀਤਾ ਜਾ ਰਿਹਾ ਹੈ ਤੁਹਾਨੂੰ ਲੱਗਦਾ ਨਹੀਂ ਕਿ ਇਸ ਚੀਜ਼ ਨੂੰ ਲੈ ਕੇ ਤੁਹਾਡਾ ਕਿਉਂਕਿ ਬੜੀ ਦੇਰ ਤੋਂ ਚੱਲਦਾ ਆ ਰਿਹਾ ਆ ਅੱਜ ਤੱਕ ਕਿਸੇ ਨੇ ਇਸ ਬਾਰੇ ਗੱਲ ਹੀ ਨਹੀਂ ਕੀਤੀ ਮੈਂ ਮੈਂ ਦੇਖੋ ਮੈਂ ਇਹਦੇ ਬਾਰੇ ਦੋ ਵਾਰ ਪਹਿਲਾਂ ਵੀ ਮੇਰੀ ਡਿਪਟੀ ਅਗਰੇ ਇਸ ਗੁੱਦੇ ਤੋਂ ਹੋ ਚੁੱਕੀ ਆ ਜੀ ਸੰਗਤ ਨੂੰ ਬੇਨਤੀ ਕਰ ਦਿੱਤਾ ਠੀਕ ਹੈ ਸੰਗਤ ਦੀ ਆਸਥਾ ਹੁੰਦੀ ਹੈ ਪਰ ਫਿਰ ਇਹ ਆਸਥਾ ਆਪਣੀ ਅਲੱਗ ਗੱਲ ਹੈ ਲੇਕਿਨ ਆਪਣੇ ਪੈਸੇ ਨੂੰ ਬਿਨਾ ਦੇਖੇ ਬਿਨਾ ਸਮਝੇ ਅਜਾਈਂ ਗਵਾਏ ਜਾਣਾ ਇਹ ਕੋ ਬਹੁਤ ਹੀ ਸਿਆਣਪ ਵਾਲੀ ਗੱਲ ਹੈ ਕੋਈ ਸ਼ੋਨੀ ਕਮੇਟੀ ਵੀ ਇਸ ਤੇ ਬਾਰੇ ਕੋਈ ਸਟੈਪ ਲੈ ਸਕੀ ਹੈ ਹਾਂ ਸ਼ਰੌਮ ਕਮੇਟੀ ਸਟੈਪ ਲੈ ਰਹੀ ਹੈ ਸ਼ਰੌਮ ਕਮੇਟੀ ਨੇ ਮਤਾ ਵੀ ਪਾਸ ਕੀਤਾ ਹੋਇਆ ਹੈ ਔਰ ਇੱਕ ਬਕਾਇਦਾ ਕਾਊਂਟਰ ਵੀ ਜਿਹੜਾ ਉਹ ਬਣਾਇਆ ਹੋਇਆ ਜੀ ਇਹ ਚੀਜ਼ ਜਿਹੜੀ ਹੈ ਬਿਲਕੁਲ ਨਾ ਕਰੋ ਆਪਣੇ ਪੈਸੇ ਨੂੰ ਅਜਾਇ ਨਾ ਲਗਵਾਓ ਜੀ ਕੈਮਰਾ ਤੇ ਕਾਲ ਤੇ ਕਿਸੇ ਨਾਲ ਗੱਲ ਕਰਨੀ ਤੇ ਨਹੀਂ ਬਣਦੀ ਲੋਕੇ ਉਹ ਸਾਰੀ ਗੱਲਬਾਤ ਕੱਲ ਹੋ ਚੁੱਕੀ ਆ ਤੇ ਜਿਹੜਾ ਸਨਮਾਨ ਸੀ ਗੱਥੇ ਬੰਦੀਆਂ ਵੱਲੋਂ ਉਹ ਕੱਲ ਕੇਸਕਰ ਸਾਹਿਬ ਵਾਸਤੇ ਦਿੱਤਾ ਜਾ ਚੁੱਕਾ ਹੈ ਹੁਣ ਕੋਈ ਇੱਤੇ ਵਿਵਾਦ ਨਹੀਂ ਰਹਿਣਾ ਚਾਹੀਦਾ ਤੁਸੀਂ ਕੋਈ ਸੰਗਤ ਨਹੀਂ ਜਾਨਣਾ ਚਾਹੀਦਾ ਪੰਥ ਵਿੱਚ ਵਿਵਾਦ ਕੋਈ ਨਹੀਂ ਪਰ ਜੀ ਪਰੰਕੀ ਹਰਨਾ ਜਿਹੜਾ ਕਾਰੀਦਲ ਦੇ ਜਿਹੜੇ ਹੈਗੇ ਹਨ ਮੰਦਰ ਉਹਨਾਂ ਨੂੰ ਕੱਢਿਆ ਗਿਆ ਜਿਵੇਂ ਮਨਜੀਤ ਸਿੰਘ ਜੀ ਨੇ ਕਿਹਾ ਤੇ ਦੱਸਿਆ ਜੀ ਮੈਨੂੰ ਉਹ ਤੇ ਬੜਾ ਪਤਾ ਹੈ ਹਰਮੰਦਰ ਸਾਹਿਬ ਦੇ ਅੰਦਰ ਜੋ ਰਮਾਲੇ ਚੜਾਏ ਜਾਂਦੇ ਨੇ ਜੀ ਤੇ ਮੇਰਾ ਸਵੇਰ ਮਨ ਵਿੱਚ ਇੱਕ ਗੱਲ ਆ ਰਹੀ ਸੀ ਕਿ ਮੈਂ ਗੱਲ ਕਰਾਂ ਜੀ ਰਮਾਲੇ ਬਹੁਤ ਬੇਕਦਰਹੀ ਹੋ ਰਹੀ ਹੈ ਜੀ ਬੜੀ ਲੋਟ ਖੋਟ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਰਮਾਲੇ ਵੇਚਣ ਵਾਲੇ ਕਰ ਰਹੇ ਨੇ ਰਮਾਲੇ ਬਣਾਉਣ ਵਾਲੇ ਕਰ ਰਹੇ ਨੇ ਇੱਕ ਇੱਕ ਪਲਕ ਨੂੰ ਕੱਟ-ਕੱਟ ਕੇ ਦੋ-ਦੋ ਪਲਕਾਂ ਬਣਾ ਕੇ ਰੈਤ ਖੂਨ ਜਿਹੜੀ ਹੈ ਰੈਤ ਖੂਨ ਦੇ ਰਮਾਲੇ ਬਣਾ ਕੇ ਤੇ ਸੰਗਤ ਨੂੰ ਵੇਚ ਕੇ ਤੇ ਉਹਨਾਂ ਦੀ ਆਰਥਿਕ ਲੋਟ ਕੀਤੀ ਜਾ ਰਹੀ ਹੈ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੀ ਕਿਰਤ ਕਮਾਈ ਨੂੰ ਅਜਾਈਂ ਨਾ ਗਵਾਓ ਜੀ ਉਹਦਾ ਉਜਾੜਾ ਨਾ ਕਰੋ ਉਸ ਪੈਸੇ ਨੂੰ ਇਹੋ ਜਿਹੇ ਕਾਰਜਾਂ ਵਾਸਤੇ ਵਰਤੋ ਜਿੱਥੇ ਸੰਗਤ ਨੂੰ ਜ਼ਰੂਰਤ ਹੈ ਉਹ ਉਹ ਸਪੈਸ ਜੋ ਜੇਕਰ ਸੀਐਸ ਪਾਸੇ ਵੱਲ ਵਰਤੀਏ ਤਾਂ ਸਾਡੇ ਭੈਣ ਭਰਾ ਜਿਹੜੇ ਨੇ ਇਹ ਦੁਬਾਰਾ ਤੋਂ ਪੈਰਾ ਸਰਕਾਰੀ ਹੋ ਸਕਦੇ ਆ ਇਸ ਕਰਕੇ ਘੱਟ ਤੋਂ ਘੱਟ ਜਿਹੜੇ ਨੇ ਰੁਮਾਲੇ ਪੇਟ ਕੀਤੇ ਜਾਣ ਔਰ ਬਰਬੂਦਾਰ ਰੁਮਾਲੇ ਵਿੱਚ ਜਾਂਦੇ ਨੇ ਜਿਨ੍ਹਾਂ ਵਿੱਚ ਬੜੇ ਬਰਬੂਦਾਰ ਗੱਤੇ ਜੀ ਗਿੱਲੇ ਪ੍ਰਿੰਟਿੰਗ ਹੋਈ ਹੁੰਦੀ ਹੈ ਉਵੇਂ ਜੋੜ ਕੇ ਰੱਖ ਰੱਖ ਤੇ ਜਾਂਦੇ ਨੇ ਜਿਹੜੇ ਖੋਲਿਆ ਖੋਲਦੇ ਵੇਲੇ ਇੰਨੀ ਜ਼ਿਆਦਾ ਆਰਥਿਕ ਲੁੱਟ ਕੀਤੀ ਜਾ ਰਹੀ ਹੈ ਇਹ ਸਾਨੂੰ ਉਸ ਤੋਂ ਬਚਣਾ ਚਾਹੀਦਾ ਹੈ ਐਸੀ ਫਜ਼ੂਲ ਖਰਚੀ ਕਰਨ ਠੰਗੁਰੇਚ ਕਰਨਾ ਚਾਹੀਦਾ ਹੈ ਉਸ ਪੈਸੇ ਨੂੰ ਅਸੀਂ ਸਮਾਜ ਭਲਾਈ ਦੇ ਕਾਰਜਾਂ ਵਾਸਤੇ ਪੰਥਕ ਕਾਰਜਾਂ ਵਾਸਤੇ ਵਰਤਣ ਦਾ ਯਤਨ ਕਰੀਏ ਔਰ ਇਹਨਾਂ ਕਾਰਜਾਂ ਵਿੱਚ ਬਣਨ ਦਾ ਜੋਰਤ ਨਾਲ ਆਪਣਾ ਜਰੂਰ ਪਾਈ ਸਿੰਘ ਸਾਹਿਬ ਤੁਸੀਂ ਬੜੀ ਵੱਡੀ ਝੋਟ ਕੀਤੀ ਆ ਔਰ ਕਿਉਂਕਿ ਬੜਾ ਵੱਡਾ ਧੰਦਾ ਜਿਹੜਾ ਕੀਤਾ ਜਾ ਰਿਹਾ ਹੈ ਤੁਹਾਨੂੰ ਲੱਗਦਾ ਨਹੀਂ ਕਿ ਇਸ ਚੀਜ਼ ਨੂੰ ਲੈ ਕੇ ਤੁਹਾਡੇ ਕਿਉਂਕਿ ਬੜੀ ਧੀਰ ਤੋਂ ਚੱਲਦਾ ਆ ਰਿਹਾ ਅੱਜ ਤੱਕ ਕਿਸੇ ਨੇ ਇਸ ਬਾਰੇ ਗੱਲ ਹੀ ਨਹੀਂ ਕੀਤੀ ਬ ਬ ਦੇਖੋ ਮੈਂ ਇਹਦੇ ਬਾਰੇ ਦੋ ਵਾਰ ਪਹਿਲਾਂ ਵੀ ਮੇਰੀ ਡਿਬੇਟ ਜਿਹੜੀ ਇਸ ਗੁੱਦੇ ਤੋਂ ਹੋ ਚੁੱਕੀ ਆ। ਜੀ ਸੰਗਤ ਨੂੰ ਬੇਨਤੀ ਕਰਦੇ ਆ ਠੀਕ ਹੈ ਸੰਗਤ ਦੀ ਆਸਥਾ ਹੁੰਦੀ ਹੈ ਪਰ ਫਿਰ ਇਹ ਆਸਥਾ ਆਪਣੀ ਅਲੱਗ ਗੱਲ ਹੈ। ਲੇਕਿਨ ਆਪਣੇ ਪੈਸੇ ਨੂੰ ਬਿਨਾ ਦੇਖੇ ਬਿਨਾ ਸਮਝੇ ਅਜਾਈਂ ਗਵਾਈ ਜਾਣਾ ਇਹ ਕੋ ਬਹੁਤ ਹੀ ਸਿਆਣਪ ਵਾਲੀ ਗੱਲ ਨਹੀਂ ਹੈ। ਕੋਈ ਸ਼੍ਰੋਣੀ ਕਮੇਟੀ ਵੀ ਇਸ ਦੇ ਬਾਰੇ ਕੋਈ ਸਟੈਪ ਲੈ ਸਕਦੀ ਹੈ। ਹਾਂ ਸ਼੍ਰੋਣੀ ਕਮੇਟੀ ਸਟੈਪ ਲੈ ਰਹੀ ਹੈ। ਸ਼੍ਰੋਣੀ ਕਮੇਟੀ ਨੇ ਮਤਾ ਵੀ ਪਾਸ ਕੀਤਾ ਹੋਇਆ ਹੈ ਔਰ ਇੱਕ ਬਕਾਇਦਾ ਕਾਊਂਟਰ ਵੀ ਜਿਹੜਾ ਉਹ ਬਣਾਇਆ ਹੋਇਆ। ਜੀ ਇਹ ਚੀਜ਼ ਜਿਹੜੀ ਹੈ ਬਿਲਕੁਲ ਨਾ ਕਰੋ। ਆਪਣੇ ਪੈਸੇ ਨੂੰ ਉਜਾਇਂ ਲਗਵਾਓ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027